ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ ਇਕਬਾਲ ਬਾਲੀ ਤੇ ਅੱਜ ਪਹੁੰਚੇ ਹੋਏ ਆ ਬਾਈ ਆਪਾਂ ਨਾਭੇ ਸ਼ਹਿਰ ਦੇ ਵਿੱਚ, ਤੇ ਬੜਾ ਮਸ਼ਹੂਰ ਸ਼ਹਿਰ ਆ ਬਾਈ। ਤੇ ਅੱਜ ਇੱਥੇ ਇੰਟਰਨੈਸ਼ਨਲ ਪੰਜਾਬੀ ਵਿਰਸੇ ਦੇ ਵਾਰਸ ਅ, ਆਪਾਂ ਲਾਵਾਂਗੇ ਬਾਈ ਇੱਥੇ ਰੌਣਕਾਂ, ਤੇ ਥੋੜੇ ਚਿਰ ਬਾਅਦ ਚ ਨਾਨਕੇ ਆ ਜਾਣੇ ਨੇ। ਤੇ ਸਾਹਮਣੇ ਤੁਸੀਂ ਦੇਖ ਰਹੇ ਹੋਵੋਗੇ ਵੀ ਤਿਆਰੀਆਂ ਪੂਰੀਆਂ ਨੇ ਇਸ ਟਾਈਮ, ਹਨਾ? ਤੇ ਥੋੜੇ ਚਿਰ ਬਾਅਦ ਚ ਆਪਣਾ ਸਾਰਾ ਗਰੁੱਪ ਰੈਡੀ ਹੋਣ ਲੱਗਿਆ ਹੈ ਤੇ ਪੱਗਾਂ ਪੁੱਗਾਂ ਬੰਨ੍ਹ ਕੇ ਤੇ ਆਪਾਂ ਲਾਉਂਦੇ ਆ ਬਾਈ ਰੌਣਕਾਂ ਇਹ ਤੋਂ ਬਾਅਦ ਥੋੜੇ ਚਿਰ ਬਾਅਦ ਚ। ਤੇ ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਪਹਿਲਾਂ ਤਾਂ ਮੇਰੀ ਸਾਰੀ ਫੇਸਬੁੱਕ ਫੈਮਿਲੀ ਨੂੰ, ਸਾਰੇ ਸਰੋਤਿਆਂ ਨੂੰ, ਜਿਨ੍ਹਾਂ ਨੇ ਅ, ਦੇਖ ਕੇ ਸਾਰੇ ਗਰੁੱਪ ਨੂੰ ਇੰਨਾ ਪਿਆਰ ਦਿੰਦੇ ਹੋ। ਮੈਂ ਤੁਹਾਡਾ ਆਪਣਾ ਇਕਬਾਲ ਬਾਲੀ, ਇੰਟਰਨੈਸ਼ਨਲ ਪੰਜਾਬੀ ਵਿਰਸੇ ਦੇ ਵਾਰਸ ਮਲਵਈ ਗਿੱਧਾ ਗਰੁੱਪ, ਤੇ ਹਰ ਖੁਸ਼ੀ ਦੇ ਵਿੱਚ ਯਾਦ ਕਰਿਆ ਕਰੋ। ਤੇ ਆਪਾਂ ਅੱਜ ਪਹੁੰਚੇ ਹੋਏ ਆ ਨਾਭੇ ਸ਼ਹਿਰ ਦੇ ਵਿੱਚ ਤੇ ਲਾਉਂਦੇ ਆ, ਤੁਸੀਂ ਪਿੱਛੇ ਦੇਖ ਰਹੇ ਹੋ ਟੈਂਟ ਤਿਆਰ ਆ, ਨਾਨਕੇ ਆਉਣ ਵਾਲੇ ਨੇ, ਲਾਉਂਦੇ ਆ ਆਪਾਂ ਰੌਣਕਾਂ ਬਾਈ। ਤੇ ਰੋਡ ਆ ਬਾਈ ਆਲੇ ਦੁਆਲੇ, ਉਹ ਕਹਿੰਦਾ ਹਾਰਨ ਵੱਧ ਪਈ ਜਾਂਦੇ ਨੇ, ਕਿਤੇ ਦੇਖਣਾ ਵੀ ਪੈ ਜਾਂਦਾ। ਤੇ ਭਰਾਵਾਂ ਨੂੰ ਆਪਾਂ ਲਾਉਂਦੇ ਆ ਥੋੜੇ ਦੇ ਵਿੱਚ ਵਿੱਚ ਰੌਣਕਾਂ, ਹਨਾ ਬਾਈ?
ਦੇਖ ਲਾ, ਉਹ ਰੇਂਜ ਤੇ ਲੈ ਕੇ ਜਾ।
ਹਾਂਜੀ ਦੋਸਤੋ, ਤੇ ਡੀਜੇ ਰੈਡੀ ਹੋਣ ਲੱਗਿਆ ਹੈ, ਇੱਧਰ ਤਿਆਰੀ ਆ। ਤੇ ਬਾਈ ਰਾਣਾ ਸਾਡਾ, ਕਿਉਂਕਿ ਜੇ ਇਹ ਘਰ ਦੇ ਵਿੱਚ ਬਹੁਤ ਜ਼ਿਆਦਾ ਪ੍ਰੋਗਰਾਮ ਲਾ ਲਿਆ ਆਪਾਂ ਨੇ, ਤੇ ਸਾਨੂੰ ਇੱਥੇ ਪਹੁੰਚ ਕੇ ਘਰ ਵਾਲੀ ਫੀਲਿੰਗ ਆਉਂਦੀ ਆ ਬਾਈ। ਡੀਜੇ ਲੱਗਣ ਲੱਗਿਆ, ਰੈਡੀ ਆ, ਤੇ ਬਸ ਤਿਆਰੀ ਹੋਈ ਇਸ ਕੰਮ ਦੀ ਨਾ, ਨਾਨਕੇ ਪਹੁੰਚਣ ਵਾਲੇ ਨੇ। ਤੇ ਉਦੋਂ ਬਾਅਦ ਚ ਮਲਵਈ ਬੋਲੀਆਂ ਤੇ ਨਾਨਕੇ ਦਾਦਕੇ ਵਾਲੀਆਂ ਬੋਲੀਆਂ ਆਪਾਂ ਉਦੋਂ ਬਾਅਦ ਚ ਸਿੱਠਣੀਆਂ, ਸਾਰਾ ਕੁਝ ਤੁਹਾਨੂੰ ਸੁਣਾਉਂਦੇ ਆ ਬਾਈ, ਹਨਾ?